ਦੀਵਾਲੀ ਸਭ ਲਈ ਦੀਵਾਲੀ ਵਰਗੀ ਨਹੀਂ ਹੁੰਦੀ। ਕਿਸੇ ਦੇ ਘਰ ਦੀਵੇ ਜਗਦੇ ਹਨ ਤਾਂ ਕਿਸੇ ਦੇ ਘਰ ਕਿਸੇ ਆਪਣੇ ਦੀ ਕਮੀ ਖਲਦੀ ਹੈ। ਸੁਭਾਅ ਰੱਖਣਾ ਹੈ ਤਾਂ ਉਸ ਦੀਵੇ ਵਾਂਗ ਰੱਖੋ ਜੋ ਬਾਦਸ਼ਾਹ ਦੇ ਮਹਿਲ ਵਿੱਚ ਵੀ ਉਨੀ ਹੀ ਰੋਸ਼ਨੀ ਦਿੰਦਾ ਹੈ ਜਿੰਨੀ ਕਿ ਗਰੀਬ ਦੇ ਘਰ ਵਿੱਚ। ਜਦੋਂ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਾ ਹੋਵੇ ਯਾਰ, ਤਾਂ ਫਿਰ ਕੀ ਹੋਲੀ ਤੇ ਕੀ ਦੀਵਾਲੀ ਦਾ ਤਿਉਹਾਰ। ਦੀਵੇ ਘਰ ਨੂੰ ਰੌਸ਼ਨ ਕਰਦੇ ਹਨ ਅਤੇ ਇੱਕ ਸੱਚਾ ਹਮਸਫਰ ਜ਼ਿੰਦਗੀ ਨੂੰ। ਕਿਸੇ ਦੇ ਆਪਣੇ, ਕਿਸੇ ਦੇ ਸੁਪਨੇ, ਹਰ ਵਿਗੜੀ ਗੱਲ ਦੱਸੀ ਨਹੀਂ ਜਾਂਦੀ। ਹਨੇਰਿਆਂ ਵਿੱਚ ਦਫਨ ਹਨ ਹਜ਼ਾਰ ਖਵਾਇਸ਼ਾਂ, ਸਭ ਦੀ ਦੀਵਾਲੀ ਇੱਕੋ ਜਿਹੀ ਨਹੀਂ ਹੁੰਦੀ। ਜਿੰਦਾ ਰਹੇ ਤਾਂ ਫੇਰ ਮਿਲਾਂਗੇ, ਨਹੀਂ ਤਾਂ ਇਸ ਦੀਵਾਲੀ ਮੇਰੇ ਨਾਮ ਦਾ ਦੀਵਾ ਤੂੰ ਵੀ ਜਗਾ ਦੇਣਾ। ਜਦ ਦਿਲ ਹੀ ਖੁਸ਼ ਨਾ ਹੋਵੇ ਤਾਂ ਤਿਉਹਾਰ ਦੀਆਂ ਖੁਸ਼ੀਆਂ ਵੀ ਜ਼ਹਿਰ ਵਰਗੀਆਂ ਲੱਗਦੀਆਂ ਹਨ। ਕਿੰਨਾ ਵੀ ਖਾਸ ਦਿਨ ਕਿਉਂ ਨਾ ਹੋਵੇ, ਖੁਸ਼ੀਆਂ ਮਾਤਮ ਵਿੱਚ ਬਦਲ ਜਾਂਦੀਆਂ ਹਨ ਜਦੋਂ ਕਿਸੇ ਆਪਣੇ ਦੀ ਕਮੀ ਮਹਿਸੂਸ ਹੁੰਦੀ ਹੈ। ਹਰ ਤਿਉਹਾਰ ਇਹ ਮਹਿਸੂਸ ਕਰਵਾਉਂਦਾ ਹੈ ਕਿ ਕਾਮਯਾਬੀ ਤੋਂ ਵੱਡਾ ਕੋਈ ਉਤਸਵ ਨਹੀਂ ਹੁੰਦਾ ਅਤੇ ਜੇ ਤੂੰ ਕਾਮਯਾਬ ਨਹੀਂ ਤਾਂ ਤਿਉਹਾਰਾਂ ਤੇ ਵੀ ਘਰ ਤੋਂ ਤਾਨੇ ਹੀ ਮਿਲਦੇ ਹਨ। ਕੋਈ ਸਭ ਕੁਝ ਮਿਲਣ ਤੇ ਵੀ ਨਾ ਖੁਸ਼ ਰਿਹਾ ਤੇ ਕੁਝ ਨਾ ਮਿਲਣ ਤੇ ਵੀ। ਕਿਸੇ ਦੀ ਖਵਾਇਸ਼ ਮੁਸਕਰਾਉਂਦੀ ਹੈ। ਪਟਾਕਿਆਂ ਦੇ ਇਸ ਸ਼ੋਰ ਵਿੱਚ ਅਕਸਰ ਨਾ ਜਾਣੇ ਕਿੰਨੀਆਂ ਸਿਸਕੀਆਂ ਲੁਕ ਜਾਂਦੀਆਂ ਹਨ ਅਤੇ ਇਹ ਤਿਉਹਾਰ ਸਿਰਫ ਖੁਸ਼ੀਆਂ ਦਾ ਨਹੀਂ, ਉਮੀਦਾਂ ਦਾ ਵੀ ਹੈ, ਕਿਉਂਕਿ ਯਾਦ ਰੱਖੋ ਕਿ ਆਖਰ ਦੀਵਾਲੀ ਵੀ ਮੱਸਿਆ ਦੀ ਰਾਤ ਨੂੰ ਹੀ ਆਉਂਦੀ ਹੈ। ਇਸ ਦੀਵਾਲੀ ਬਸ ਇੰਨਾ ਕਰਿਓ ਕਿ ਘਰ ਭਾਵੇਂ ਨਾ ਸਾਫ਼ ਰੱਖੋ, ਪਰ ਦਿਲ ਜ਼ਰੂਰ ਸਾਫ਼ ਰੱਖੋ। ਦੀਵੇ ਘਰ ਨੂੰ ਰੌਸ਼ਨ ਕਰਦੇ ਹਨ ਅਤੇ ਇੱਕ ਸੱਚਾ ਹਮਸਫਰ ਜ਼ਿੰਦਗੀ ਨੂੰ। ਤਿਉਹਾਰ ਤਾਂ ਉਹੀ ਹਨ, ਪਰ ਇਨਸਾਨ ਬਦਲ ਗਏ ਹਨ। ਤਿਉਹਾਰ ਤੇ ਘਰ ਜਾਣ ਦਾ ਮਨ ਤਾਂ ਬਹੁਤ ਕਰਦਾ ਹੈ, ਪਰ ਹੁਣ ਉਹ ਬਚਪਨ ਵਾਲਾ ਪਿਆਰ ਨਾ ਮਿਲਣ ਕਾਰਨ ਮਨ ਉਦਾਸ ਹੋ ਜਾਂਦਾ ਹੈ। ਘਰ ਸਜਦਾ ਹੈ ਹਰ ਦੀਵਾਲੀ, ਪਰ ਦਿਲ ਉਹੀ ਬਚਪਨ ਵਾਲੀ ਦੀਵਾਲੀ ਮੰਗਦਾ ਹੈ। ਦੀਵਾਲੀ ਹੁਣ ਪਹਿਲਾਂ ਵਰਗੀ ਨਹੀਂ ਰਹੀ। ਖੈਰ, ਲੋਕ ਵੀ ਹੁਣ ਕਿੱਥੇ ਪਹਿਲਾਂ ਵਰਗੇ ਰਹੇ। ਤਿਉਹਾਰ ਤਾਂ ਹਰ ਸਾਲ ਮੁੜ ਆ ਜਾਂਦੇ ਹਨ, ਮਸਲਾ ਤਾਂ ਪਹਿਲਾਂ ਵਾਲੇ ਭਾਵਾਂ ਦੇ ਨਾ ਮੁੜ ਆਉਣ ਦਾ ਹੈ। ਇਨਸਾਨ ਮਕਾਨ ਬਦਲਦਾ ਹੈ, ਕੱਪੜੇ ਬਦਲਦਾ ਹੈ, ਸੰਬੰਧ ਬਦਲਦਾ ਹੈ, ਫਿਰ ਵੀ ਦੁਖੀ ਰਹਿੰਦਾ ਹੈ। ਕਿਉਂ? ਕਿਉਂਕਿ ਉਹ ਖੁਦ ਨੂੰ ਨਹੀਂ ਬਦਲਦਾ।
ਜ਼ਿੰਦਗੀ ਦੀ ਦੌੜ ਭੱਜ ਵਿੱਚ ਅਸੀਂ ਇੰਨੇ ਵਿਅਸਤ ਹੋ ਗਏ ਹਾਂ ਕਿ ਹੁਣ ਤਿਉਹਾਰ ਵੀ ਬਾਕੀ ਦਿਨਾਂ ਵਾਂਗ ਸਧਾਰਨ ਲੱਗਣ ਲੱਗੇ ਹਨ। ਲੋਕ ਕਹਿੰਦੇ ਹਨ ਕਿ ਤਿਉਹਾਰ ਫਿੱਕੇ ਪੈ ਗਏ ਹਨ। ਸੱਚ ਤਾਂ ਇਹ ਹੈ ਕਿ ਵਿਵਹਾਰ ਫਿੱਕੇ ਪੈ ਗਏ ਹਨ। ਇੱਕ ਦੀਵਾ ਐਸਾ ਜਗਾਓ ਜਿਸ ਨਾਲ ਮਨ ਦਾ ਅੰਧੇਰਾ ਦੂਰ ਹੋ ਜਾਵੇ। ਇੱਕ ਦੀਵਾ ਉਹਨਾਂ ਦੇ ਨਾਮ ਦਾ ਵੀ ਰੱਖਿਓ ਥਾਲੀ ਵਿੱਚ, ਜਿਨ੍ਹਾਂ ਦੀਆਂ ਸਾਹਾਂ ਰੁਕ ਗਈਆਂ ਭਾਰਤ ਮਾਤਾ ਦੀ ਰਖਵਾਲੀ ਵਿੱਚ। ਬਹੁਤ ਗਜ਼ਬ ਦਾ ਨਜ਼ਾਰਾ ਹੈ ਇਸ ਅਜੀਬ ਜਿਹੀ ਦੁਨੀਆ ਦਾ। ਲੋਕ ਬਹੁਤ ਕੁਝ ਇਕੱਠਾ ਕਰਨ ਚ ਲੱਗੇ ਹਨ ਖਾਲੀ ਹੱਥ ਜਾਣ ਲਈ। ਤਿਉਹਾਰ ਤਾਂ ਹਰ ਸਾਲ ਆਉਂਦਾ ਹੈ, ਪਰ ਕੁਝ ਲੋਕ ਕਦੇ ਵਾਪਸ ਨਹੀਂ ਆਉਂਦੇ। ਅੰਤ ਵਿੱਚ ਬਸ ਯਾਦਾਂ ਰਹਿ ਜਾਂਦੀਆਂ ਹਨ। ਅੱਖਾਂ ਵਿੱਚ ਜਲਾਈ ਰੱਖੋ ਇਹ ਖਵਾਇਸ਼ਾਂ ਦੇ ਦੀਵੇ, ਜ਼ਿੰਦਗੀ ਹਰ ਰਾਤ ਦੀਵਾਲੀ ਵਰਗੀ ਲੱਗੇਗੀ। ਉਹਨਾਂ ਨੂੰ ਵੀ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਜੋ ਦੀਵਾਲੀ ਆਉਣ ਤੋਂ ਪਹਿਲਾਂ ਹੀ ਸਾਡੀ ਜ਼ਿੰਦਗੀ ਵਿੱਚ ਹਨੇਰਾ ਕਰ ਗਏ। ਦੀਵਾ ਛੋਟਾ ਹੋਵੇ ਜਾਂ ਵੱਡਾ, ਕੋਈ ਫਰਕ ਨਹੀਂ ਪੈਂਦਾ ਜੇ ਉਸ ਨਾਲ ਕਿਸੇ ਦੀ ਜ਼ਿੰਦਗੀ ਵਿੱਚ ਉਮੀਦ ਦੀ ਲੌ ਜਲ ਉੱਠੇ ਤਾਂ ਉਹੀ ਅਸਲੀ ਦੀਵਾਲੀ ਹੈ, ਕਿਉਂਕਿ ਰੋਸ਼ਨੀ ਦੀਵਾਰਾਂ ਤੇ ਨਹੀਂ, ਦਿਲਾਂ ਵਿੱਚ ਜਗਣੀ ਚਾਹੀਦੀ ਹੈ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮੇਰੇ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਰਾਖਾ।